PANJABVIRAST 'ਚ ਪਹਿਲਾਂ ਗੱਲ ਕਰਾਂਗੇ ਪੁਰਾਣੇ ਪੰਜਾਬ ਦੀ। ਉਹ ਪੰਜਾਬ ਦੀ ਜਿਹੜਾ ਪੰਜਾਬ ਕੱਚੀਆਂ ਗਲੀਆਂ ਵਾਲਾ ਪੰਜਾਬ ਸੀ, ਕੱਚੇ ਮਕਾਨਾਂ ਵਾਲਾ ਪੰਜਾਬ ਸੀ, ਕੱਚੀਆਂ ਸੜਕਾਂ ਵਾਲਾ ਪੰਜਾਬ ਸੀ। ਪੰਜਾਬ ਦੇ ਹਰੇਕ ਪਿੰਡ ਦੇ ਵਿੱਚ ਇੱਕ ਛੱਪੜ ਹੁੰਦਾ ਸੀ ਜਿਹੜਾ ਕਿ ਸਾਰੇ ਦਾ ਸਾਰਾ ਪਾਣੀ ਸੋਖ ਲੈਂਦਾ ਸੀ ਅਤੇ ਘਰ ਘਰ ਟੂਟੀਆਂ ਨਹੀਂ ਸਨ, ਪਾਣੀ ਖੂਹ ਤੋਂ ਆਉਂਦਾ ਸੀ। ਇਸ ਕਰਕੇ ਪਾਣੀ ਦੀ ਫਾਲਤੂ ਵਰਤੋਂ ਨਹੀਂ ਸੀ, ਨਾ ਉਦੋਂ ਲੈਟਰਿੰਗਾਂ ਸਨ ਅਤੇ ਨਾ ਕੁਛ ਹੋਰ। ਪਰ ਅਜੋਕਾ ਪੰਜਾਬ ਪੱਕੀਆਂ ਸੜਕਾਂ, ਪੱਕੇ ਮਕਾਨਾਂ, ਪੱਕੀਆਂ ਲੈਟਰਿੰਗਾਂ ਵਾਲਾ ਹੈ। ਸਾਰੇ ਦਾ ਸਾਰਾ ਪੰਜਾਬ ਦੇਖੀਏ ਪਿੰਡਾਂ 'ਚ ਜਾ ਕੇ ਛੱਪੜ ਕੋਈ ਨਹੀਂ ਕਿਸੇ ਛੱਡਿਆ ਅਤੇ ਵਾਣੀਆਂ ਦਾ ਪਾਣੀ ਘਰੋਂ ਘਰੀ ਫਿਰਦਾ ਪਿਆ ਹੈ। ਕਈ ਤਾਂ ਮਕਾਨਾਂ ਦਾ ਵੀ ਨੁਕਸਾਨ ਹੋ ਗਿਆ ਹੈ ਅਤੇ ਪੱਕੇ ਰੋਡ ਉੱਚੇ ਬਣਨ ਕਰਕੇ ਪੰਜਾਬ ਵਿੱਚ ਨਿਕਾਸੀ ਨਹੀਂ ਰਹੀ। ਸਰਕਾਰ ਇਸ ਵੱਲ ਧਿਆਨ ਦੇਵੇ, ਸਾਡੇ ਪੰਜਾਬੀ ਇਸ ਵੱਲ ਧਿਆਨ ਦੇਣ, ਜ਼ਰੂਰ ਦੇਣ।